ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ, ਦਿਲ ਦਹਿਲਾ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੇਕਿਨ ਦੱਸ ਦਈਏ, ਉਸ ਤੋਂ ਪਹਿਲਾਂ ਅਸੀਂ ਦੌਲਤਪੁਰ ਜਿਹੜਾ ਚਰਸਤਾ ਹੈ, ਮੇਨ ਹਾਈਵੇ, ਨੈਸ਼ਨਲ ਹਾਈਵੇ, ਉੱਥੇ ਖੜੇ ਹਾਂ। ਜਾਡਲੇ ਨੂੰ ਵੀ ਸੜਕ ਜਾਂਦੀ ਹੈ, ਉਧਰ ਦੌਲਤਪੁਰ ਨੂੰ ਜਾਂਦੀ ਹੈ ਔਰ ਇੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਆਏ ਦਿਨ ਅਮੂਮਨ ਇੱਥੇ ਹਾਦਸੇ ਹੁੰਦੇ ਰਹਿੰਦੇ ਆ ਔਰ ਵੱਡੀ ਜਿਹੜੀ ਮਾੜੀ ਗੱਲ ਹੈ, ਜਿਹੜੀ ਮੰਦਭਾਗੀ ਗੱਲ ਉਹ ਇਹ ਹੈ ਕਿ ਇੱਥੇ ਜ਼ਿਆਦਾਤਰ ਜਿਹੜੇ ਹਾਦਸੇ ਹੁੰਦੇ ਉਹਦੇ ਵਿੱਚ ਜਾਨਾਂ ਚਲੇ ਜਾਂਦੀਆਂ ਆ। ਤਾਂ 70% ਜਿਹੜੇ ਇੱਥੇ ਹਾਦਸੇ ਹੁੰਦੇ ਉਹਨਾਂ ਜਾਨਾਂ ਚਲੇ ਜਾਂਦੀਆਂ ਤੇ ਅੱਜ ਵੀ ਇੱਦਾਂ ਹੀ ਹੋਇਆ। ਇੱਕ ਬਜ਼ੁਰਗ ਜੋੜਾ ਆਪਣੀ ਸਕੂਟੀ ਤੇ ਆ ਰਿਹਾ ਸੀ। ਦੱਸਿਆ ਜਾ ਰਿਹਾ ਕਿ ਉਹਨਾਂ ਨੇ ਉਹ ਜਾਡਲੇ ਵਾਲੀ ਸਾਈਡ ਤੋਂ ਨਿਕਲ ਕ੍ਰਾਸ ਕਰਨੀ ਸੀ ਔਰ ਦੂਜੇ ਪਾਸਿਓਂ ਸਵਿਫਟ ਗੱਡੀ ਜਿਹੜੀ ਹੈ ਉਹ ਆ ਰਹੀ ਸੀਗੀ। ਸਵਿਫਟ ਗੱਡੀ ਵੀ ਤੇਜ਼ ਸੀ ਤੇ ਇਹਨਾਂ ਨੇ ਲੰਘਣਾ ਵੀ ਸੀਗਾ ਔਰ ਨੈਸ਼ਨਲ ਹਾਈਵੇ ਗੱਡੀਆਂ ਤੁਹਾਨੂੰ ਪਤਾ ਆਬਵੀਅਸਲੀ ਤੇਜ਼ ਚੱਲਦੀਆਂ ਇੱਥੇ, ਤੇ ਆਪਸ 'ਚ ਟੱਕਰ ਹੋ ਜਾਂਦੀ ਹੈ। ਔਰ ਉਹ ਦੇਖੋ, ਔਰ ਜਿੱਥੇ ਕੋਨ ਰੱਖਿਆ ਹੈ ਪੁਲਿਸ ਨੇ, ਟ੍ਰੈਫਿਕ ਕੋਨ ਹੈ, ਉੱਥੋਂ ਲੈ ਕੇ ਆਹ ਗੱਡੀ ਉਹ ਪਰੇ ਤੱਕ ਘਿਸਰਦੀ ਗਈ ਹੈ। 150 ਫੁੱਟ ਹੋਣਾ, ਗੱਡੀ ਦੇ ਵੀ ਅੱਗੇ ਉੱਪਰ ਪਰਖੱਚੇ ਉੜੇ ਆ। ਹੋਂਡਾ ਸੀ ਜਿਸ ਨੂੰ ਅਮਰਜੀਤ ਸਿੰਘ ਚਲਾ ਰਹੇ ਸੀ, ਮੇਂਗੋਵਾਲ ਹੁਸ਼ਿਆਰਪੁਰ ਦੇ ਕੋਲ ਪਿੰਡ ਪੈਂਦਾ, ਉਹ ਉੱਥੇ ਦੇ ਉਹ ਵਾਸੀ ਸਨ। ਉਹਨਾਂ ਦੀ ਵਾਈਫ ਨਾਲ ਸੀਗੀ ਔਰ ਇੱਥੇ ਤੱਕ ਜਿਹੜੀ ਇਹ ਗੱਡੀ ਆਈ ਹੈ ਹਿੱਟ ਹੋਣ ਤੋਂ ਬਾਅਦ, ਤੇ ਬੜੀ ਹੀ ਮੰਦਭਾਗੀ ਗੱਲ ਹੈ, ਬਹੁਤ ਅਨਫੋਰਚੂਨੇਟ ਹੈ ਕਿ ਜਿਹੜੀ ਸਕੂਟੀ ਚਲਾ ਰਹੇ ਸੀਗੇ ਅਮਰਜੀਤ ਜੀ, ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੀ ਵਾਈਫ ਗੁਰਮੀਤ ਜਿਹੜੀ ਹੈ ਉਹ ਪਿੱਛੇ ਬੈਠੇ ਸਨ ਤੇ ਉਹਨਾਂ ਦੇ ਲੱਤ ਤੇ ਸੱਟ ਲੱਗੀ ਹੈ। ਔਰ ਤੁਸੀਂ ਗੱਡੀ ਦੇ ਹਾਲਾਤ ਦੇਖੋ ਤਾਂ ਆਪਾਂ ਅੰਦਾਜ਼ੇ ਲਗਾ ਸਕਦੇ ਹਾਂ ਕਿ ਕਿੰਨੀ ਜ਼ਬਰਦਸਤ, ਕਿੰਨੀ ਜ਼ੋਰਦਾਰ ਟੱਕਰ ਹੋਵੇਗੀ। ਔਰ ਜਿਹੜੇ ਕਾਰ ਸਵਾਰ ਸਨ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਗੱਡੀ ਦੇ ਤੁਸੀਂ ਦੇਖੋ ਦੋਨੋਂ ਏਅਰ ਬੈਗ ਖੁੱਲ ਗਏ ਨੇ ਔਰ ਗੱਡੀ ਕਿੱਦਾਂ 150 ਫੁੱਟ ਤੱਕ ਘਿਸਰਦੀ ਆਈ ਹੈ। ਔਰ ਬੜੀ ਹੀ ਮੰਦਭਾਗੀ ਗੱਲ ਹੈ ਕਿ ਸਰਕਾਰ ਅੱਗੇ ਪਹਿਲਾਂ ਵੀ ਬੜੀ ਵਾਰ ਬੇਨਤੀ ਕਰ ਚੁੱਕੇ, ਮੰਦਭਾਗੀ ਗੱਲ ਇਹ ਹੈ ਕਿ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਸਰਕਾਰ ਅੱਗੇ ਬੜੀ ਹੀ ਵਾਰ ਲੋਕਾਂ ਨੇ ਅਪੀਲ ਕੀਤੀ ਹੈ ਕਿ ਇੱਥੇ ਫਲਾਈਓਵਰ ਬਣਨਾ ਚਾਹੀਦਾ, ਬ੍ਰਿਜ ਬਣਨਾ ਚਾਹੀਦਾ, ਨਹੀਂ ਤਾਂ ਐਟਲੀਸਟ ਬੈਰੀਕੇਟਿੰਗ ਹੀ ਕਰ ਦਿਓ ਤਾਂ ਜੋ ਪਿੱਛੋਂ ਜਿਹੜੇ ਰਫਤਾਰ 'ਚ ਗੱਡੀਆਂ ਆਉਂਦੀਆਂ ਉਹਨਾਂ ਨੂੰ ਅੰਦਾਜ਼ਾ ਹੋ ਜਾਵੇ ਕਿ ਇੱਥੇ ਚਰਸਤਾ ਹੈ। ਤਾਂ ਹੁਣ ਟੋਅ ਕਰਨ ਵਾਲੀ ਗੱਡੀ ਵੀ ਮੌਕੇ ਤੇ ਪਹੁੰਚੀ ਹੈ। ਸੜਕ ਸੁਰੱਖਿਆ ਫੋਰਸ ਨੇ ਤੁਰੰਤ ਕਾਰਵਾਈ ਕੀਤੀ ਹੈ, ਟੀਮ ਮੌਕੇ ਤੇ ਪਹੁੰਚਦੀ ਹੈ ਔਰ ਜੋ ਇੰਜਰਡ ਲੇਡੀ ਹੈ ਉਹਨਾਂ ਨੂੰ, ਗੁਰਮੀਤ ਜੀ ਨੂੰ ਸਿਵਲ ਹਸਪੀਟਲ ਵਿਖੇ ਪਹੁੰਚਾਇਆ ਗਿਆ ਹੈ ਔਰ ਜਿਹਨਾਂ ਦੀ ਡੈਥ ਹੋ ਗਈ ਉਹਨਾਂ ਦੀ ਬਾਡੀ ਵੀ, ਜਿਹੜੀ ਡੈੱਡ ਬਾਡੀ ਵੀ ਆ ਮ੍ਰਿਤਕ ਦੀ, ਉਹਨੂੰ ਜਿਹੜਾ ਹਸਪਤਾਲ ਵਿਖੇ ਪਹੁੰਚਾਇਆ ਗਿਆ। ਤੇ ਆਹ ਸਕੂਟਰੀ ਦੇ ਹਾਲਾਤ ਤੁਸੀਂ ਦੇਖ ਲਓ, ਕਿੰਨੀ ਭਿਆਨਕ ਟੱਕਰ ਔਰ ਸਕੂਟਰੀ ਦਾ ਕਚੁੰਬਰ ਨਿਕਲ ਗਿਆ, ਸਕੂਟਰੀ ਟੋਟਲ ਡੈਮੇਜ ਹੈ। ਲੇਕਿਨ ਉਸ ਤੋਂ ਵੀ ਜਿਹੜੀ ਮਾੜੀ ਗੱਲ ਹੈ ਕਿ ਇੱਕ ਪਰਿਵਾਰ ਨੂੰ ਵੀ ਵੱਡਾ ਡੈਂਟ ਪਿਆ, ਪਰਿਵਾਰ ਵੀ ਡੈਮੇਜ ਹੋ ਜਾਂਦਾ ਜਦੋਂ ਕਿਸੇ ਜੀਅ ਦੀ ਮੌਤ ਹੁੰਦੀ ਹੈ। ਤਾਂ ਇਹ ਸਕੂਟੀ ਸਵਾਰ ਅਮਰਜੀਤ, ਉਹਨਾਂ ਦੀ ਡੈਥ ਹੋ ਗਈ ਹੈ। ਬਹੁਤ ਹੀ ਮੰਦਭਾਗੀ ਗੱਲ ਹੈ। 70 ਸਾਲ ਦੇ ਆਸ-ਪਾਸ ਉਹਨਾਂ ਦੀ ਉਮਰ ਦੱਸੀ ਜਾਂਦੀ ਹੈ।
PB24D 2220 ਇਹ ਜਿਹੜਾ ਸਕੂਟੀ ਦਾ ਨੰਬਰ ਹੈ। ਔਰ ਬੜੀ ਹੀ ਪਰਿਵਾਰ ਲਈ ਔਖੀ ਘੜੀ, ਕਿਉਂਕਿ ਘਰੋਂ ਤਾਂ ਚਲੋ ਬੰਦਾ ਆਉਂਦਾ ਕਿ ਕੰਮ ਕਾਰ ਕਰੀਏ ਜਾਂ ਰਿਸ਼ਤੇਦਾਰਾਂ ਨੂੰ ਮਿਲ ਚਲੀਏ, ਤਾਂ ਸ਼ਾਮ ਦੇ ਟਾਈਮ ਵੇਲੇ ਕਾਹਲੀ ਹੁੰਦੀ ਹੈ ਕਿ ਆਪਣੇ ਪਰਿਵਾਰ 'ਚ ਆਪਣੇ ਘਰ ਪਹੁੰਚੀਏ, ਕਿਉਂਕਿ ਆਰਾਮ ਬੰਦੇ ਨੂੰ ਆਪਣੇ ਘਰ ਜਾ ਕੇ ਹੀ ਮਿਲਦਾ। ਤੇ ਇਹ ਨਹੀਂ ਸੀ ਪਤਾ ਕਿ ਹੋਣੀ ਨੇ ਅਮਰਜੀਤ ਹੋਣਾ ਨੂੰ ਇੱਥੇ ਘੇਰ ਲੈਣਾ ਤੇ ਉਹਨਾਂ ਦੀ ਵਾਈਫ ਦੇ ਸੱਟ ਲੱਗਣੀ ਹੈ। ਔਰ ਬਹੁਤ ਮੰਦਭਾਗੀ ਗੱਲ ਹੈ, ਪਰਿਵਾਰ ਨਾਲ ਹਮਦਰਦੀ ਹੈ, ਅਫਸੋਸ ਹੈ, ਲੇਕਿਨ ਹੋਣੀ ਨੂੰ ਜੋ ਮਨਜ਼ੂਰ ਉਸ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ। ਪਰ ਸਰਕਾਰਾਂ ਅੱਗੇ ਕਿਹੜਾ ਚੱਲਦੀ ਹੈ? ਸਰਕਾਰਾਂ ਨੂੰ ਵੀ ਬੇਨਤੀ ਹੈ, ਦੇਖੋ ਹੁਣ ਰੋਂਗ ਸਾਈਡ ਤੋਂ ਆਈ ਜਾਂਦੇ ਨੇ, ਤਾਂ ਹਾਦਸਿਆਂ ਨੂੰ ਆਪ ਵੀ ਸੱਦਾ ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਫਲਾਈਓਵਰ ਨਹੀਂ ਤੁਸੀਂ ਕਰ ਸਕਦੇ, ਐਟਲੀਸਟ ਬੈਰੀਕੇਡਿੰਗ ਕਰ ਦਿਓ, ਥੋੜ੍ਹਾ ਜਿਹਾ ਪਿੱਛੋਂ ਅੰਦਾਜ਼ੇ ਹੋ ਜਾਣ, ਕੋਈ ਐਰੋ ਮਾਰਕਸ ਹੋ ਜਾਣ, ਪਿੱਛੋਂ ਅੰਦਾਜ਼ੇ ਹੋ ਜਾਣ ਜਿਹੜੀਆਂ ਗੱਡੀਆਂ ਰਫ਼ਤਾਰ 'ਚ ਆਉਂਦੀਆਂ ਕਿ ਇੱਥੇ ਚਰਸਤਾ ਹੈ ਤਾਂ ਲੋਕਾਂ ਨੇ ਲੰਘਣਾ ਹੁੰਦਾ। ਔਰ ਵੈਸੇ ਵੀ ਗੱਡੀਆਂ ਦੇ ਜਿਹੜੇ ਚਾਲਕ ਉਹਨਾਂ ਨੂੰ ਬੇਨਤੀ ਹੈ ਕਿ ਗੱਡੀ ਦੀ ਸਪੀਡ ਭਰਾਵੋ 70-80 ਤੱਕ ਹੀ ਰੱਖਿਆ ਕਰੋ। ਆਹ ਤੁਸੀਂ ਚਾਹੇ ਚੰਡੀਗੜ੍ਹ ਤੋਂ ਲੈ ਕੇ ਤੁਸੀਂ ਜਲੰਧਰ ਤੱਕ ਹੀ ਦੇਖ ਲਓ, ਪਤਾ ਨਹੀਂ ਕਿਹੜੇ ਡਿਵਾਈਡਰ ਕਿੱਥੋਂ ਤੋੜਿਆ, ਕਿੱਥੋਂ ਲੋਕੀ ਅੰਦਰ ਬਾਹਰ ਹੁੰਦੇ ਆ, ਤਾਂ ਖਤਰੇ ਬਣੇ ਹੀ ਰਹਿੰਦੇ। ਗੱਡੀ ਦੀ ਸਪੀਡ ਕੰਟਰੋਲ 'ਚ ਹੋਊਗੀ ਤਾਂ ਬਚਾਅ ਹੋ ਸਕਦਾ। ਤੁਸੀਂ ਕਾਰ ਦੇ ਹਾਲਾਤ ਦੇਖ ਲਓ, ਕਾਰ ਟੈਕਸੀ ਹੈ, PB01C 7979 number ਹੈ ਤੇ ਇਹ ਟੈਕਸੀ ਗੱਡੀ ਹੈ, ਸਕੂਟੀ ਨਾਲ ਟੱਕਰ ਹੋ ਜਾਂਦੀ ਹੈ ਔਰ ਰਿਜ਼ਲਟ ਜਿਹੜਾ ਆ ਉਹ ਬਹੁਤ ਮੰਦਭਾਗਾ ਹੈ। ਇੱਕ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ, ਕਿਉਂਕਿ ਅਮਰਜੀਤ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ, 70 ਪਲੱਸ ਉਮਰ ਦੱਸੀ ਜਾ ਰਹੀ ਹੈ, ਕਹਿੰਦੇ ਕਿ ਉਹਨਾਂ ਦੀ ਡੈਥ ਹੋ ਗਈ ਹੈ। ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਇੰਨੀ ਗੱਲ ਇੱਥੇ ਪਹੁੰਚ ਕੇ ਮੈਂ ਵੀ ਇਹ ਸੁਣੀ ਹੈ, ਕਹਿੰਦੇ ਕਿ ਬਜ਼ੁਰਗ ਲੇਡੀ ਜਿਹੜੇ ਉਹਨਾਂ ਨੇ ਕਿਹਾ ਜਿਹੜੇ ਸਕੂਟੀ ਚਲਾ ਰਹੇ ਸਨ ਕਿ ਰੋਕ ਲਓ, ਰੋਕ ਲਓ, ਨਹੀਂ ਲੰਘਣੀ, ਲੇਕਿਨ ਉਹਨਾਂ ਨੇ ਥੋੜ੍ਹੀ ਜਿਹੀ ਬਜ਼ੁਰਗਾਂ ਨੇ ਕਾਹਲੀ ਕਰ ਲਈ, ਅਣਗਹਿਲੀ ਕਰ ਲਈ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ। ਗੱਡੀ ਵੀ ਪਿੱਛੋਂ ਦੱਸ ਰਿਹਾ ਕਿ ਕਾਫੀ ਸਪੀਡ 'ਚ ਆ ਰਹੀ ਸੀ, ਲੇਕਿਨ ਰੋਡ ਉਹਨਾਂ ਨੇ ਜਦੋਂ ਕ੍ਰੋਸ ਕਰਨ ਦੀ ਕੋਸ਼ਿਸ਼ ਕੀਤੀ, ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਜਿਹੜਾ ਇਹ ਹਾਦਸਾ ਵਾਪਰਿਆ। ਇੱਕ ਵਾਰੀ ਆਪਾਂ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਇਹ ਕੀ ਘਟਨਾ ਕੀ ਹੋਈ ਜੀ?
ਇਹ ਕਾਰ ਦੀ ਚੰਡੀਗੜ੍ਹ ਤੋਂ ਸਾਈਡ ਤੋਂ ਆ ਰਹੀ ਸੀ ਸਵਿਫਟ ਕਾਰ, ਜਿਹਨੂੰ ਪ੍ਰਦੀਪ ਸਿੰਘ son of Kashmir Singh ਔਰ ਉਹ ਟੈਂਡਾ ਚਲਾ ਰਹੇ ਸੀ।
ਜੀ ਜੀ,
ਤੇ ਜਦੋਂ ਇੱਥੇ ਪਹੁੰਚੇ ਹੈ ਕੱਟ ਤੇ ਅੱਜ ਰਸਤੇ ਵਿੱਚ, ਤੇ ਇੱਧਰ ਦੇ ਜਾਡਲਾ ਸਾਈਡ ਤੋਂ ਆ ਰਹੇ ਸੀ ਦੂਜਾ ਕਨੈਟਿਕ ਹੋਂਡਾ, ਉਹਦੇ ਪਿੱਛੇ ਲੇਡੀ ਬੈਠੇ ਤੇ ਹਿੱਟ ਇੰਨੀ ਜ਼ੋਰ ਨਾਲ ਹੋਈ ਘੜੀਸ ਦੇ ਲੈ ਗਏ ਉਹਨਾਂ ਦੀ।
ਚੁਰਸਤੇ ਤੇ ਦੌਲਤਪੁਰ ਜੀ, ਠੀਕ ਹੈ ਜੀ
ਜਿਹੜਾ ਅਮਰਜੀਤ ਸਿੰਘ ਉਹਨਾਂ ਦੀ ਮੌਤ ਹੋ ਗਈ ਤੇ ਜਿਹੜੀ ਹੈਗੀ ਉਹਨਾਂ ਦੀ ਗੁਰਮੀਤ ਕੌਰ ਹੈ ਉਹ ਜ਼ਖਮੀ ਹੈ, ਉਹਨੂੰ ਸਿਵਲ ਹਸਪਤਾਲ ਦਾਖਲ ਕਰਾ ਦਿੱਤਾ ਤੇ ਰੋਡ ਕਲੀਅਰ ਕਰਾ ਦਿੱਤਾ।
ਜੀ ਜੀ।
ਜਿਹੜੀ ਹੈਗੀ ਗੱਡੀਆਂ ਇਹ ਫਿਲਹਾਲ ਜੋ ਵੀ ਬਾਅਦ 'ਚ ਕਾਰਵਾਈ ਹੋਊਗੀ ਉਹ ਚੌਕੀ ਜਾਡਲੇ ਹੋਊਗੀ।
ਸਰ, ਕਿੰਨੀ ਕੁ ਉਮਰ ਸੀ ਅਮਰਜੀਤ ਉਹਨਾਂ ਦੀ?
ਇਹ ਸਿਆਣੇ ਸੀ ਥੋੜ੍ਹੇ, ਇਹ 70 ਸਾਲ ਉਮਰ ਲੱਗਦੀ।
70 ਸਾਲ ਉਮਰ। ਤੇ ਉਹਨਾਂ ਦੇ ਮਿਸਿਸ ਸੀ ਪਿੱਛੇ?
ਹਾਂ, ਉਹ ਵੀ 60-70 ਸਾਲ ਇੱਦਾਂ ਹੀ ਹੋਣੀ।
ਅੱਛਾ ਜੀ, ਤੇ ਮਿਸਿਸ ਦੇ ਉਹਨਾਂ ਦੇ ਕਿੰਨੀ ਕੁ ਸੱਟ ਲੱਗੀ ਹੈ ਜੀ?
ਨਹੀਂ, ਉਹਦੇ ਲੱਤ ਲੱਗੀ, ਲੱਤ ਤੇ ਲੱਗੀ ਹੈ ਉਹਨੂੰ।
ਲੱਤ ਤੇ।
ਫਿਰ ਮੈਂ ਆਪਣੀ ਸੜਕ ਸੁਰੱਖਿਆ ਫੋਰਸ ਗੱਡੀ 'ਚ ਪਾ ਕੇ ਪਿੱਛੇ ਪਾ ਕੇ ਉਹਨੂੰ ਹਸਪਤਾਲ ਛੱਡਿਆ।
ਜਿਹੜੇ ਮ੍ਰਿਤਕ ਹੈ ਸਰ, ਉਹਨਾਂ ਦੇ ਕਿਤੇ ਸਿਰ ਤੇ ਸੱਟ ਲੱਗੀ ਹੈ?
ਹਾਂ, ਉਹਦੇ ਸਾਰੇ ਲੱਗੀ, ਛਾਤੀ ਦੇ, ਸਿਰ ਦੇ, ਲੱਤਾਂ ਦੇ, ਬਹੁਤ ਜ਼ਿਆਦਾ ਸੱਟ ਲੱਗੀ।
ਤੇ ਸਰ ਉਹ ਉਹਨਾਂ ਨੂੰ ਹੁਣ ਜਿਹੜੀ ਡੈੱਡ ਬੋਡੀ ਹੈ ਉਹਨੂੰ ਵੀ ਸਿਵਲ ਹਸਪੀਟਲ ਲੈ ਗਏ ਆ?
ਹਾਂਜੀ, ਲੇਟ ਸਿਵਲ ਹਸਪਤਾਲ।
ਤੇ ਪਿੰਡ ਕਿਹੜਾ ਜੀ ਉਹਨਾਂ ਦਾ?
ਪਿੰਡ ਮਹਿੰਗਰੋਵਾਲ।
ਮਹਿੰਗੋਵਾਲ। ਇਹ ਕਿੱਥੇ ਪੈਂਦਾ ਜੀ?
ਇਹ ਹੁਸ਼ਿਆਰਪੁਰ 'ਚ ਪੈਂਦਾ ਮਹਿੰਗਰੋਵਾਲ।
ਮਹਿੰਗੋਵਾਲ। ਤੇ ਦੂਜਾ ਬੰਦਾ ਰਟੈਂਡ ਦਾ ਸੀ, ਕਾਰ ਵਾਲਾ?
ਹਾਂ, ਘਰ ਵਾਲਾ ਟੈਂਡੇ ਦਾ।
ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਹੈ, ਤੁਰੰਤ ਉਹ ਪਹੁੰਚ ਜਾਂਦੇ ਆ ਔਰ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ ਉਹਦੇ ਲਈ ਕੰਮ ਕਰਦੇ ਆ। ਔਰ ਉਹ ਪਿੱਛੇ ਡਰਾਈਵਰ ਸਾਹਿਬ ਨੇ ਜਿਹਨੇ ਦਮਾਲਾ ਬੰਨਿਆ ਹੋਇਆ, ਉਹ ਗੱਡੀ ਚਲਾ ਰਹੇ ਸਨ ਤੇ ਉਹ ਕਹਿੰਦੇ ਕਿ ਇੱਕਦਮ ਹੀ ਸਕੂਟੀ ਜਿਹੜੀ ਮੂਹਰੇ ਆਉਂਦੀ ਹੈ। ਔਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਜਾਂ ਕਹਿ ਲਈਏ, ਹੈ ਤਾਂ ਵੈਸੇ ਮੰਦਭਾਗੀ ਗੱਲ ਨਾਲ ਦੀ ਨਾਲ, ਪਰ ਖੁਸ਼ਕਿਸਮਤੀ ਇਹ ਰਹੀ ਕਿ ਬਜ਼ੁਰਗ ਬੀਬੀ ਜਿਹੜੀ ਹੈ ਸਕੂਟਰੀ ਜਦੋਂ ਗੱਡੀ ਨਾਲ ਟੱਕਰ ਵੱਜਦੀ, ਉਸ ਤੋਂ ਬਾਅਦ ਇੱਕ ਸਾਈਡ ਤੇ ਡਿੱਗ ਜਾਂਦੀ ਹੈ। ਜੇ ਉਹ ਵੀ ਸੜਕ ਤੇ ਡਿੱਗ ਜਾਂਦੇ ਤਾਂ ਹੋਰ ਵੱਡਾ ਕੋਈ ਹੋਰ ਹਾਦਸਾ ਹੋ ਸਕਦਾ ਸੀਗਾ। ਤਾਂ ਇਹ ਵੀ ਰੱਬ ਦੇ ਵੱਲੋਂ ਗਨੀਮਤ ਇੰਨੀ ਕੁ ਰਹੀ ਹੈ ਕਿ ਬਜ਼ੁਰਗ ਔਰਤ ਦੀ ਜਾਨ ਬਚ ਗਈ। ਬਜ਼ੁਰਗ ਜਿਹੜੇ ਚਾਲਕ ਸਨ, ਸਕੂਟਰੀ ਚਾਲਕ ਸਨ, ਉਹ ਤਾਂ ਜਦੋਂ accident ਹੁੰਦਾ ਹੀ ਹੈ ਉਸ ਤੋਂ ਬਾਅਦ ਹੇਠਾਂ ਡਿੱਗ ਜਾਂਦੇ ਆ, ਸਿਰ ਤੇ ਸੱਟ ਲੱਗਦੀ ਹੈ, ਛਾਤੀ ਤੇ ਸੱਟ ਲੱਗਦੀ ਹੈ ਤਾਂ ਜਾਨ ਚਲੇ ਜਾਂਦੀ ਹੈ, ਲੇਕਿਨ ਬਜ਼ੁਰਗ ਔਰਤ ਦਾ ਸਾਈਡ ਤੇ ਡਿੱਗਣ ਕਰਕੇ ਬਚਾਅ ਹੋ ਜਾਂਦਾ। ਦਿਖਾਈ ਵੀ ਜੇ ਉਹ ਕਾਰ ਦੇ ਡਰਾਈਵਰ ਹਨ ਜਿਹੜੇ ਫੋਨ ਤੇ ਗੱਲਬਾਤ ਕਰ ਰਹੇ ਨੇ ਤੇ ਉਹ ਬਿਲਕੁਲ ਠੀਕ ਨੇ ਔਰ ਉਹਨਾਂ ਦੀ ਵੀ ਕੋਈ ਸੱਟ ਚੋਟ ਨਹੀਂ ਲੱਗੀ, ਲੇਕਿਨ ਸਕੂਟੀ ਸਵਾਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ। ਤਾਂ ਬੇਨਤੀ ਫਿਰ ਤੋਂ ਇਹੀ ਹੈ ਕਿ ਗੱਡੀਆਂ ਨੂੰ ਉਨੀ ਸਪੀਡ 'ਚ ਚਲਾਓ ਜਿੰਨੀ 'ਚ ਕੰਟਰੋਲ ਹੁੰਦੀਆਂ ਨੇ, ਔਰ ਚਰਸਤਿਆਂ ਤੇ ਫਲਾਈਓਵਰ ਬਣਨ ਦੀ ਰਿਕੁਆਇਰਮੈਂਟ ਹੈਗੀ ਆ, ਨਹੀਂ ਤਾਂ ਆਲੇ ਦੁਆਲੇ ਐਰੋ ਮਾਰਕਸ, ਬੈਰੀਕੇਟਿੰਗ ਇੰਨੀ ਕਰ ਦਿਓ, ਐਟਲੀਸਟ ਪਤਾ ਤਾਂ ਲੱਗੇ। ਇੱਥੇ ਵੀ ਗੱਲ ਹੈ ਤੇ ਜਦੋਂ ਬਾਈਪਾਸ ਤੇ ਚੜ੍ਹਦੇ ਬੰਗਾ ਰੋਡ Nawanshahr, ਉੱਥੇ ਵੀ ਦਿੱਕਤ ਆ ਰਹੀ ਹੈ ਜਿਹੜੀ ਇੱਥੇ ਆਉਂਦੀ ਆ। ਅਮੂਮਨ ਹਾਦਸੇ ਹੁੰਦੇ, ਇਸ ਕਰਕੇ ਬਚਾਅ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।